ਤੁਹਾਨੂੰ ਦਿਖਾਈਏ ਵੀ ਮੌਸਮ ਜਿਹੜਾ ਹੈ ਉਹ ਬਹੁਤ ਔਸਮ ਹੋ ਗਿਆ ਹੈ ਚੰਡੀਗੜ੍ਹ ਦਾ। ਲਾਈਟ ਹੈ ਨਹੀਂ ਗੀ ਤੇ ਗੈਲਰੀ 'ਚ ਘੁੰਮ ਰਹੀ ਹਾਂ, ਮਜ਼ਾ ਬੜਾ ਆ ਰਿਹਾ ਹੈ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਝੂਮ ਰਹੇ ਨੇ। ਸਵੇਰ ਦੀ ਇੰਨੀ ਜ਼ਿਆਦਾ ਗਰਮੀ ਸੀ, ਇੰਨੀ ਜ਼ਿਆਦਾ ਗਰਮੀ ਸੀ ਕਿ ਇੰਜ ਤੱਤੀਆਂ ਹਵਾਵਾਂ ਚੱਲ ਰਹੀਆਂ ਸੀ। ਇਹ ਕੁਦਰਤ ਦਾ ਨਿਯਮ ਹੈ, ਜਦੋਂ ਗਰਮੀ ਹੋ ਜਾਏ ਤਾਂ ਫੇਰ ਕੁਦਰਤ ਐਦਾਂ ਬਸ। ਦੇਖੋ ਨਾ, ਕਿੰਨਾ ਸੁਹਾਵਣਾ ਕੀਤਾ ਹੈ ਮੌਸਮ। ਤੁਹਾਨੂੰ ਮੈਂ ਰੋਟੇਟ ਕਰਕੇ ਦਿਖਾਵਾਂ। ਦੇਖੋ ਜੀ, ਰੋਟੇਟ ਕਿੱਥੋਂ ਕਰੀਏ? ਦੇਖ ਲਓ। ਲਓ ਜੀ, ਮੈਂ ਭਿੱਜਦੀ ਜਾ ਰਹੀ ਹਾਂ। ਬਹੁਤ ਤੇਜ਼ ਹਵਾ, ਹਨੇਰੀ, ਮੀਂਹ ਬਹੁਤ ਬੁਰੀ ਤਰ੍ਹਾਂ ਵਾਲਾ ਪੈ ਰਿਹਾ ਹੈ ਤੇ ਬਹੁਤ ਹੀ ਮਜ਼ਾ ਆ ਰਿਹਾ। ਭਿੱਜ ਕੇ ਵੀ ਕਈ ਵਾਰੀ ਮਜ਼ਾ ਆਉਂਦਾ ਨਾ, ਜਿੱਦਾਂ ਏਦਾਂ ਹੀ ਆ ਰਿਹਾ ਹੈ। ਤੇ ਸਾਡੇ ਨਾਲ ਬਹੁਤ ਸਾਰੇ ਜੁੜ ਰਹੇ ਨੇ, ਅਨਮੋਲ ਅਰੋੜਾ, ਅਰਵਿੰਦ, ਗੁਰਪ੍ਰੀਤ, ਰੀਨਾ। ਹਾਂਜੀ, ਤੁਹਾਡੇ ਸ਼ਹਿਰ ਦਾ ਮੌਸਮ ਕੀ ਕਹਿ ਰਿਹਾ ਵੇ, ਤੁਸੀਂ ਵੀ ਦੱਸ ਸਕਦੇ ਹੋ ਮੈਨੂੰ। ਮੈਂ ਬਿਲਕੁਲ ਹਨੇਰੇ ਦੇ ਵਿੱਚ, ਇੱਕ ਛੋਟੀ ਜਿਹੀ ਲਾਈਟ ਅੰਦਰ ਜਗਦੀ ਪਈ ਹੈ, ਜਿਹੜੀ ਕਿ ਉਹਦੇ ਤੇ ਹੈ, ਇਨਵਰਟਰ ਤੇ। ਬਾਕੀ ਤੁਸੀਂ ਦੇਖੋ, ਆਹਾ, ਬਹੁਤ ਵਧੀਆ ਸ਼ਿਵਾਲਿਕ ਦੀਆਂ ਪਹਾੜੀਆਂ ਵੱਲੋਂ ਇਹ ਆਇਆ ਔਰ ਐਨ ਦੇਖ ਲਓ, ਉਡਾ ਕੇ ਲਈ ਜਾ ਰਿਹਾ ਸਭ ਕੁਝ। ਪਹਿਲਾਂ ਤਾਂ ਮੈਨੂੰ ਡਰ ਸੀਗਾ ਵੀ ਕਿਤੇ ਨਾ ਇਹ ਬੱਦਲ ਜਿਹੜੇ ਨੇ, ਇਹਨਾਂ ਨੂੰ ਉਡਾ ਨਾ ਲੈ ਜੇ ਹਵਾ, ਪਰ ਨਹੀਂ, ਚਲੋ ਚੰਗਾ ਹੋਇਆ। ਸੰਗੀਤਾ ਸ਼ਰਮਾ, ਫੁੱਲ ਹੌਟ ਹੈ ਉੱਥੇ ਤੁਹਾਡੇ? ਅਰਵਿੰਦ ਕਹਿ ਰਿਹਾ ਹੈ, ਇੱਥੇ ਵੀ ਐਵੇਂ ਹੀ ਸੀ, ਦਿੱਲੀ 'ਚ ਵੀ ਗਰਮੀ ਬਹੁਤ ਹੈ। ਹਾਂਜੀ, ਠੀਕ ਕਹਿ ਰਹੇ ਹੋ। ਨਵਜੋਤ, ਜਗਜੀਤ, क्या बात है, क्या बाਤ ਹੈ। ਰੀਨਾ ਬੈਲਾਨੀ, ਸੁਪਰਬ। ਲਓ ਫਿਰ ਲਵੋ ਆਨੰਦ ਇਸ ਮੌਸਮ ਦਾ। ਬੇਸ਼ੱਕ ਹਨੇਰਾ ਹੀ ਹੈ, ਸ਼ਾਮ ਦਾ ਟਾਈਮ ਹੈ, ਪਰ ਇਹ ਤੇ ਰਾਤ ਬਣੀ ਪਈ ਹੈ, ਸ਼ਾਮ ਤੱਕ ਹੀ ਰਾਤ ਬਣੀ ਪਈ ਹੈ। ਤੇ ਬਹੁਤ ਹੀ ਮੈਂ ਤੁਹਾਨੂੰ ਵਿੱਚ ਆਪ ਵੀ ਹੋ ਜਾਂਦੀ ਹਾਂ ਲਾਈਵ। ਮੇਰੇ ਵੀ ਦੇਖ ਲਓ, ਸਿਰ ਉੱਡਿਆ ਫਿਰਦਾ ਜੇ, ਜਿਵੇਂ ਦੇ ਪੱਤੇ ਉੱਡੀ ਜਾਂਦੇ ਨੇ, ਤਿਵੇਂ ਮੇਰਾ ਸਿਰ ਵੀ ਉੱਡ ਰਿਹਾ। ਤੇ ਮੀਂਹ ਵੀ ਨਾਲ ਭਿੱਜ ਵੀ ਗਈ ਹਾਂ, ਪਰ ਕੋਈ ਗੱਲ ਨਹੀਂ। ਮੈਂ ਕਿਹਾ ਅੱਜ ਬਹੁਤ ਦਿਨਾਂ ਬਾਅਦ ਆਇਆ ਇਹੋ ਜਿਹਾ ਮੌਸਮ, ਤਾਂ ਕਿਉਂ ਨਾ ਦਿਖਾ ਦਿੱਤਾ ਜਾਵੇ, ਹੈ ਨਾ? ਹੈ ਨਾ ਮੌਸਮ ਦੀ। ਗੁਰਪ੍ਰੀਤ, ਆ ਜਾ ਬੇਟਾ ਬਾਹਰ, ਬੜਾ ਹੀ ਵਧੀਆ ਮੌਸਮ ਹੈ। ਲਓ ਜੀ, ਦੇਖਦੇ ਜਾਓ, ਹੈ ਨਾ ਕਮਾਲ ਦਾ।
ਵਾਹ, you are so pretty. Thank you so much. Thank you so much. ਬੜਾ ਹੀ ਆਨੰਦਮਈ ਸਮਾਂ ਸੀ। ਮੈਂ ਕਿਹਾ ਇਹ ਜੇ ਤੁਹਾਡੇ ਨਾਲ ਸ਼ੇਅਰ ਨਾ ਕੀਤਾ ਤਾਂ ਫੇਰ ਤੁਸੀਂ ਕਹਿਣਾ ਆਂਟੀ ਕਰਦੇ ਕੀ ਨੇ। ਨਹੀਂ, ਮੈਂ ਸੱਚੀ ਮੁੱਚੀ ਅੱਜ ਕੱਲ੍ਹ ਬੜੀ ਪ੍ਰੋਬਲਮ ਵਿੱਚ ਚੱਲ ਰਹੀ ਹਾਂ। ਕਿਚਨ ਜਿਹੜੀ ਹੈ ਉਹ ਪੂਰੀ ਚੱਲ ਨਹੀਂ ਰਹੀ ਤੇ ਮੈਂ ਫਿਰ ਥੋੜ੍ਹਾ ਬਹੁਤ ਇੰਡਕਸ਼ਨ ਤੇ ਕੁਕਿੰਗ ਕਰਕੇ ਤੁਹਾਡੇ ਨਾਲ ਰੂਬਰੂ ਹੋ ਜਾਂਦੀ ਹੁੰਦੀ ਹਾਂ, ਹੈ ਨਾ ਜੀ? ਦੇਖੋ ਫਿਰ, ਦੇਖੋ ਫਿਰ ਮੌਸਮ ਦੇਖੋ ਤੁਸੀਂ, ਮੈਨੂੰ ਤਾਂ ਰੋਜ਼ ਵੇਖਦੇ ਹੋ, ਮੌਸਮ ਦੇਖੋ। ਵਾਓ ਜੀ ਵਾਓ, ਗ੍ਰੇਟ। ਵਾਹ, ਕਿਆ ਬਾਤ ਹੈ! ਬੱਦਲ ਚਮਕ ਰਿਹਾ ਹੈ, ਬਿਜਲੀ ਗਰਜ ਰਹੀ ਹੈ, ਹਵਾ ਜਿਹੜੀ ਹੈ ਉਹ ਆਪਣੇ ਪੂਰੇ ਜੋਬਨ ਤੇ ਹੈ, ਜਿੰਨੀ ਜ਼ੋਰ ਨਾਲ ਚੱਲ ਸਕਦੀ ਹੈ, ਚੱਲ ਰਹੀ ਜੇ। ਕਿਆ ਕਮਾਲ ਹੈ! ਤੈਨੂੰ ਤੇ ਆਵਾਜ਼ਾਂ ਮਾਰ ਮਾਰ ਕੇ ਰਹਿ ਗਈ ਆਂ। ਕਿੱਥੇ ਚਲਾ ਗਿਆ ਸੈਂ? ਆ ਕਿੱਥੇ ਗਿਆ? ਤੂੰ ਤਾਂ ਚਲਾ ਗਿਆ। ਲਓ ਜੀ, ਮੈਂ ਵੀ ਲਾਈਵ ਹੋਈ ਹਾਂ। ਹੈਂ? ਲਾਈਟ ਹੋਏਗੀ ਤੇ ਜਗਾਏਗਾ ਨਾ ਬਾਬਾ ਜੀ, ਲਾਈਟ ਪਿੱਛੋਂ ਨਹੀਂ ਹੈਗੀ, ਫੋਨ ਕਰਕੇ ਕੀ ਕਰੇਗਾ? ਲਾਈਟ ਨਹੀਂ ਹੈਗੀ। ਹਾਂਜੀ, ਮੀਨਾ ਬੇਰੀ ਜੀ, ਬੜੇ ਦਿਨ ਬਾਅਦ ਦੇਖਿਆ। ਅਨੀਤਾ ਰਾਕੇਸ਼ ਚੌਧਰੀ ਜੀ, ਸ਼ਕੀਲ ਜੀ, ਰੇਖਾ ਜੀ, ਭਾਵਨਾ ਜੀ, ਅਰਚਨਾ ਜੀ, ਪਾਰੀ ਪਾਰੀ, ਸ਼ਾਲਿਨੀ ਤੇ ਆਏ ਵੀਨਾ ਓਬਰਾਏ, ਮੇਰੀ ਭੈਣ ਵੀ ਆ ਗਈ ਹੈ। ਦੇਖਿਆ ਜੇ ਖੁਸ਼ਗਵਾਰ ਮੌਸਮ? ਲਓ, ਤੁਹਾਨੂੰ ਦੁਬਾਰਾ ਦਿਖਾਵਾਂ। ਲਓ, ਟਾਈਮ ਤਾਂ ਅਜੇ ਬਹੁਤ ਥੋੜ੍ਹਾ ਹੋਇਆ ਹੈ, ਪਰ ਬਹੁਤ ਜਿਹੜਾ ਮੌਸਮ ਜਿਹੜਾ ਹੈ ਉਹ ਖੁਸ਼ਗਵਾਰ ਹੋਇਆ ਹੈ ਤੇ ਰਾਤ ਪੈ ਗਈ ਹੈ, ਬਿਲਕੁਲ ਰਾਤ ਵਰਗਾ ਸੀਨ ਹੋ ਰਿਹਾ ਵੇ। ਹੋਰ ਸੁਣਾਓ ਵੀਨਾ ਜੀ, ਠੀਕ ਠਾਕ ਹੋ? ਵੰਦਨਾ ਨਾਕਰਾ, ਸੋਨੀਆ, ਕਿਰਨ, ਰਮਾ ਡੋਗਰਾ, ਹਾਂਜੀ, ਹਰਸ਼ਰਨ ਰਾਣਾ, ਚੌਧਰੀ ਮੰਜੂ ਪ੍ਰਸਾਦ, ਰਸ਼ਮੀ, ਆਰਤੀ, ਵਾਓ, ਸੋਨੀਆ ਜੀ, ਰੀਨਾ, ਵਾਹ ਜੀ ਵਾਹ, ਬੜਾ ਮਜ਼ਾ ਆ ਰਿਹਾ ਜੇ। ਹੁਣ ਤੁਹਾਨੂੰ ਫੇਰ ਮੈਂ ਦੂਜੇ ਪਾਸੇ ਕਰਕੇ ਤੇ ਤੁਹਾਨੂੰ ਦਿਖਾਵਾਂ। ਵਾਹ, ਕੈਲੀਫੋਰਨੀਆ ਨਹੀਂ ਬਣਿਆ ਪਿਆ? ਕੈਲੀਫੋਰਨੀਆ 'ਚ ਪਹਿਲਾਂ ਇੰਜ ਹੁੰਦਾ ਸੀਗਾ ਵੀ ਇਹ ਝੂਲਦੇ ਹੁੰਦੇ ਸੀ ਪਾਮ, ਹਨੇਰੀ ਤੇ ਬਹੁਤ ਹੀ, ਓ ਹੋ ਹੋ ਹੋ, ਆਲਾ ਮੌਸਮ ਬਣਿਆ ਪਿਆ, ਆਲਾ। ਕਿਆ ਕਮਾਲ ਹੈ। ਇਹ ਗੜੇ ਤੇ ਨਹੀਂ ਪੈਣ ਲੱਗ ਗਏ? ਕੋਈ ਪਤਾ ਨਹੀਂ ਜੀ, ਕਈ ਥਾਵਾਂ ਤੇ ਗੜੇਮਾਰੀ ਵੀ ਹੋਈ ਹੈ। ਵਾਓ ਲੱਗ ਰਿਹਾ। ਕਈ ਥਾਵਾਂ ਤੇ ਗੜੇਮਾਰੀ ਵੀ ਹੋ ਰਹੀ ਹੈ। ਲਓ ਜੀ, ਫਿਰ ਕੋਈ ਜੇ ਸਵਾਦ ਆਇਆ ਹੋਵੇ ਤਾਂ ਫਿਰ ਤੁਸੀਂ ਇੰਜੋਏ ਕਰ ਲਓ। ਜਿੱਥੇ ਜਿੱਥੇ ਵੀ ਪੈ ਰਿਹਾ ਮੀਂਹ, ਮੌਸਮ ਵਧੀਆ ਹੋ ਰਿਹਾ ਹੈ। ਮੈਂ ਵੀ ਇੱਥੇ ਬਹਿ ਕੇ ਚਾਹ ਦਾ ਕੱਪ ਪੀ ਕੇ ਹਟੀ ਹਾਂ ਤੇ ਵਾਲ ਦੇਖ ਲਓ, ਝਾਟਾ ਮੇਰਾ ਕਿਵੇਂ ਖਿਲਰਿਆ ਪਿਆ। ਲਓ, ਮੈਂ ਤੁਹਾਨੂੰ ਪੂਰੇ ਬਾਹਰ ਦੇ ਨਜ਼ਾਰੇ ਦਿਖਾਣਾ ਚਾਹੁੰਦੀ ਹਾਂ। ਦੇਖੋ ਜੀ। ਵਾਹ, ਹੈ ਨਾ ਜੀ। ਦੂਸਰੇ ਪਾਸੇ ਚੱਲਾਂ, ਦੂਸਰੇ ਪਾਸੇ ਚੱਲ ਕੇ ਤੁਹਾਨੂੰ ਦਿਖਾਂਦੀ ਹਾਂ। ਇਹਦੇ ਵਿੱਚ ਪੌਜ਼ ਤਾਂ ਨਹੀਂ ਆਣਾ, ਪਰ ਦੇਖੋ, ਮੇਰਾ ਘਰ ਦੇਖਦੇ ਦੇਖਦੇ ਅਸੀਂ ਨਿਕਲ ਜਾਵਾਂਗੇ ਬਾਹਰ ਦੂਸਰੀ ਬਾਲਕਨੀ ਦੇ ਵਿੱਚ। ਮੇਰਾ ਘਰ ਇੱਥੋਂ ਅੱਜ ਐਵੇਂ ਹੀ ਦੇਖੋ, ਰਸੋਈ ਅਜੇ ਪੂਰੀ ਨਾ ਲਾਈਟਿੰਗ ਉਤਰੀ ਹੋਈ ਹੈ ਰਸੋਈ ਦੀ, ਤੇ ਮੈਂ ਕਰ ਨਹੀਂ ਪਾ ਰਹੀ ਰਸੋਈ ਵਿੱਚ ਕੰਮ। ਤੇ ਚਲੋ ਤੁਹਾਨੂੰ ਦਿਖਾ ਦਿੰਨੇ ਆਂ ਇਸ ਪਾਸੇ ਵੀ ਕੀ ਹਾਲ ਹੈ। ਲਓ ਜੀ, ਦੇਖੋ ਜੀ, ਇਹ ਦੂਸਰੀ ਗੈਲਰੀ ਦੇ ਵਿੱਚੋਂ ਕੀ ਦਿਸ ਰਿਹਾ ਤੁਹਾਨੂੰ? ਪੇੜ ਝੂਲਦੇ ਤੇ ਮੀਂਹ ਪੈਂਦਾ ਤੇ ਬਹੁਤ ਵਧੀਆ ਵਾਲਾ ਮੌਸਮ ਹੋਈ ਜਾ ਰਿਹਾ। ਦੇਖੋ ਜੀ, ਲਾਈਟ ਐਕਚੁਅਲੀ ਪਹਿਲਾਂ ਹੀ ਚਲੀ ਗਈ, ਇਸ ਕਰਕੇ ਪ੍ਰੋਬਲਮ ਆਈ। ਚਲੋ ਜੀ, ਬਹੁਤ ਵਧੀਆ, ਤੁਹਾਡੇ ਨਾਲ ਜੁੜ ਕੇ ਬਹੁਤ ਵਧੀਆ ਲੱਗਾ। ਜੋਤੀ ਸ਼ਰਮਾ ਤੇ ਬਹੁਤ ਸਾਰੇ ਜੀ, ਜੀਵਨ ਜੋਤੀ। ਪਤਾ ਕੀ ਹੈ, 398 ਲੋਕ ਇਸ ਵੇਲੇ ਮੇਰੇ ਨਾਲ ਜੁੜੇ ਹੋਏ ਨੇ ਤੇ ਮੇਰਾ ਤੇ ਜੀ ਨਹੀਂ ਕਰ ਰਿਹਾ ਤੁਹਾਨੂੰ ਛੱਡ ਕੇ ਜਾਣ ਨੂੰ।
ਹਾਂਜੀ, ਮੈਂ ਕਹਿ ਰਹੀ ਹਾਂ, ਮੇਰਾ ਜੀ ਨਹੀਂ ਕਰ ਰਿਹਾ ਵੀ ਤੁਹਾਨੂੰ ਛੱਡ ਕੇ ਜਾਵਾਂ। ਗੱਲਾਂ ਬਾਤਾਂ ਨੂੰ ਤਾਂ ਬਹੁਤ ਦਿਲ ਕਰ ਰਿਹਾ ਸੀ, ਪਰ ਬਿਲਕੁਲ ਵੀ ਚਾਨਣ ਨਹੀਂ ਹੈ। ਹਨੇਰੇ ਵਿੱਚ ਕਿਹੜੀਆਂ ਗੱਲਾਂ, ਕਿਹੜੀਆਂ ਬਾਤਾਂ ਕਰੀਏ? ਮੈਂ ਦਿਸਦੀ ਵੀ ਨਹੀਂ ਪਈ, ਐਨਕਾਂ ਨਜ਼ਰ ਆਣ ਡਈਆਂ ਨੇ। ਮੰਜੂ, ਕੀ ਹਾਲ ਹੈ ਬੇਟਾ? ਰੇਨੂ ਬਖਸ਼ੀ, ਕੀ ਹਾਲ ਜੇ? ਤੁਸੀਂ ਤਾਂ ਬਾਹਰ ਗਏ ਸੀ ਮੇਰੇ ਹਿਸਾਬ ਨਾਲ। ਤੇ ਦਪਿੰਦਰ, ਵਾਓ, ਨੀਰੂ, ਗੀਤਾਂਜਲੀ ਮਹਾਜਨ, ਕੌਣ, ਕੌਣ, ਕੌਣ? ਵਿਧੀ ਬੱਤਰਾ, ਸੁਨੀਤਾ ਠੰਡਲ, ਕੀ ਹਾਲ ਹੈ ਬੇਟਾ? ਮੰਮਾ ਦਾ ਕੀ ਹਾਲ ਹੈ? ਆ ਗਏ ਜੀ, ਆ ਗਏ। ਹੈਲੋ ਮੈਮ ਕਹਿ ਰਹੇ ਨੇ ਭਾਵਨਾ, ਕੁਸ਼ਲ ਅਨਿਲ ਸ਼ਰਮਾ। Wow, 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 just wow. ਇੰਨੇ ਦਿਨਾਂ ਬਾਅਦ ਵੇਖ ਕੇ ਤੁਹਾਨੂੰ ਬੜਾ ਹੀ ਮਜ਼ਾ ਆ ਰਿਹਾ ਹੈ। ਕੌਣ ਜੀ? ਅੱਛਾ ਜੀ, ਨੀਲਮ, ਸੀਮਾ, ਸ਼ੁਭ ਲਕਸ਼ਮੀ, ਗੀਤਾਂਜਲੀ, ਬਹੁਤ ਸਾਰੇ ਜੁੜੇ ਨੇ, ਬਹੁਤ ਸਾਰੇ ਗੱਲਾਂ ਕਰਨਾ ਚਾਹੁੰਦੇ ਨੇ, ਪਰ ਚਲੋ ਮੈਂ ਇੱਥੇ ਹੀ ਹੁਣ ਬਸ ਕਰਾਂਗੀ, ਕਿਉਂਕਿ ਬਾਹਰ ਹਨੇਰਾ ਇੰਨਾ ਹੈ, ਦਿਸ ਦੁਸ ਤੇ ਰਿਹਾ ਨਹੀਂ। ਮੈਂ ਕਿਹਾ ਚਲੋ ਤੁਹਾਡੇ ਨਾਲ ਇੱਕ ਵਾਰੀ ਰੂਬਰੂ ਹੋ ਜਾਈਏ। ਬਹੁਤ ਸ਼ੁਕਰੀਆ, ਬੜਾ ਮਿਹਰਬਾਨੀ, ਬੜੀ ਮਿਹਰਬਾਨੀ ਜੁੜਨ ਵਾਸਤੇ। ਤੇ ਲਓ ਜੀ, ਫੇਰ ਮਿਲਾਂਗੇ ਕੱਲ੍ਹ ਕਿਸੇ ਟਾਈਮ।